ਹਾਂਜੀ ਵੀਰ ਜੀ, ਕੀ ਹਾਲ ਚਾਲ ਆ ਸਾਰੇ ਵੀਰਾਂ ਦੇ? ਠੀਕ ਠਾਕ ਹੋ ਸਾਰੇ? ਤੇ ਮੁੰਡੇ ਆਪਣੇ ਗਏ ਹੋਏ ਆ ਸੇਵਾ ਤੇ ਮਿੱਟੀ ਲੈ ਕੇ। ਰਾਤ ਭਰੀਆਂ ਸੀ ਟਰਾਲੀਆਂ, ਟਰਾਲੀਆਂ ਭਰਦੇ ਨੂੰ ਹੋ ਗਿਆ ਹਨੇਰਾ ਤੇ ਇਹਦਾ ਬੈਰਿੰਗ ਸੀਗਾ ਖਰਾਬ ਆ ਟਰਾਲੀ ਦਾ। ਆਹ ਦੇਖੋ, ਇਹਦਾ ਕੱਪ ਰਾਤੀ ਬਣਵਾ ਕੇ ਲਿਆ ਖੜੇ ਪੈਰ, ਦੂਜਾ ਮਿਲਦਾ ਹੀ ਨਹੀਂ ਸੀਗਾ, ਆਪ ਹੀ ਪਲੇਟ ਪਲੂਟ ਕਲਾ ਕਟਾ ਕੇ ਲਵਾਇਆ, ਜੁਗਾੜ ਜਿਹਾ ਬਣਵਾ ਕੇ ਲਾਤਾ, ਵਧੀਆ ਤਰ੍ਹਾਂ ਲੱਗ ਗਿਆ। ਹੁਣ ਗਰੀਸ ਪਾਤੀ ਆ ਤੇ ਇਸ ਕਰਕੇ ਟਰਾਲਾ ਆਪਣਾ ਭਰ ਨਹੀਂ ਹੋਇਆ ਤੇ ਇਹ ਰਹਿ ਗਿਆ ਘਰੇ ਤੇ ਬਾਕੀ ਮੁੰਡੇ ਆਪਣੇ ਗਏ ਹੋਏ ਲੈ ਕੇ। ਦਿਖਾਉਂਦੇ ਆ ਤੁਹਾਨੂੰ ਵਲੋਗ, ਜੁੜੇ ਰਹੋ ਵਲੋਗ ਦੇ ਨਾਲ। ਇਹ ਰਾਤ ਦਾ ਜੈਕ ਵੀ ਉੱਦੇ ਲੱਗਾ ਲੈ ਲਾਇਆ ਹੀ ਨੀਗਾ। ਹੁਣ ਪਾ ਕੇ ਟਰਾਲੀ ਲਾਉਂਦੇ ਆ, ਪਤਾ ਨਹੀਂ ਲੋਕ ਜਿਹਾ ਲੱਗ ਗਿਆ, ਲੱਥਦਾ ਨੀਗਾ, ਡਾਊਨ ਨਹੀਂ ਹੁੰਦਾ। ਟਰਾਲੀ ਗਾਂਹ ਕਰਕੇ ਸਿੱਟਦੇ ਆ ਜੈਕ ਥੱਲੇ। ਦੇਖਿਓ ਤੁਸੀਂ ਵਲੋਗ, ਗਏ ਹੋਏ ਮੁੰਡੇ ਆਪਣੇ ਲੈ ਕੇ ਟਰਾਲੀ।
ਲਓ ਜੀ, ਜਾਣੇ ਪਏ ਆ ਮਿੱਟੀ ਭਰਨ। ਆ ਕੇ ਬਸ ਇੱਥੇ ਨਾਲ ਹੀ ਆ ਥਾਂ ਜਿੱਥੇ ਭਰਨੀ ਆ। ਦੋ ਟਰਾਲੀਆਂ ਭਰਨੀਆਂ ਹੁਣ, ਬਾਕੀ ਸਵੇਰੇ ਭਰਾਂਗੇ। ਦੋ ਹੁਣ ਭਰ ਲੈਨੇ ਆ, ਬਾਕੀ ਸਵੇਰੇ। ਆ ਇੱਥੇ ਹੀ ਆ, ਲੱਗੇ ਹੋਏ ਇੱਕ ਟਰਾਲੀ ਭਰਨ। ਉਹ ਲੱਗੇ ਹੋਏ ਆ ਇੱਕ ਭਰਨ ਇੱਧਰ, ਅਮਨ ਭਾਈ ਵਾਲੀ ਇੱਕੀ ਫੁੱਟਾ ਆਪਣੀ ਆ ਖੜੀ ਆ। ਬਾਕੀ ਭਰਾਉਨੇ ਆ, ਮੈਂ ਤੁਹਾਨੂੰ ਦਿਖਾਉਨੇ ਨਾਲੇ।
ਲੋ ਵੀਰ ਜੀ, ਤੇ ਮੇਰੇ ਕੋਲ ਤਾਂ ਜਾ ਨਹੀਂ ਹੋਇਆ ਕਿਉਂਕਿ ਟਰਾਲੀ ਦਾ ਬੈਰਿੰਗ ਖਰਾਬ ਸੀਗਾ ਤੇ ਕਰਨ ਨੂੰ ਘੱਲਤਾ, ਮੈਂ ਕਿਹਾ ਤੁਸੀਂ ਲੱਦ ਕੇ ਲਿਆਓ, ਮੈਂ ਬੈਰਿੰਗ ਪਾਉਣਾ।
ਲੈ ਪਿਆ ਮਿੱਟੀ
ਬੈਰਿੰਗ ਨੂੰ ਵੀ ਮੈਨੂੰ ਹਨੇਰਾ ਹੋ ਗਿਆ, ਨੌ ਦਸ ਹੀ ਵੱਜ ਗਏ। ਮੈਂ ਪਾ ਪੂ ਕੇ ਬੈਰਿੰਗ ਸੈੱਟ ਕਰਤਾ ਕੱਪ ਲਾ ਕੇ ਤੇ ਮੈਂ ਕਿਹਾ ਤੁਸੀਂ ਲੱਦ ਲਿਆਓ, ਫਿਰ ਇਸ ਕਰਕੇ ਵੱਡਾ ਟਰਾਲਾ ਲੋਡ ਨਹੀਂ ਹੋਇਆ। ਹਾਂਜੀ, ਤੇ ਹੁਣ ਇਦਾਂ ਹੈਗਾ, ਉੱਧਰੋਂ ਵੀ ਫੋਨ ਆਪਾਂ ਨੂੰ ਆਉਂਦੇ ਗਿੱਦੜ ਪਿੰਡੀ ਵਾਲੀ ਸਾਈਡ ਤੋਂ, ਉਹ ਕਹਿੰਦੇ ਸਾਡੇ ਭਾਜੀ ਬੰਨ ਟੁੱਟਣ ਵਾਲਾ ਵਾ, ਵੀ ਤੁਸੀਂ ਸਾਡੇ ਲਾ ਜਾਓ, ਇੱਧਰ ਬਚਾਅ ਹੋ ਜਾਊਗਾ। ਤੇ ਸਾਡਾ ਤਾਂ ਇਰਾਦਾ ਸੀਗਾ ਇੱਧਰ ਆਲੀ ਕਲਾਂ ਜਾਣ ਦਾ ਸੰਧੂ ਭਾਈ ਹੁਣਾਂ ਕੋਲ। ਤੇ ਚਲੋ ਹੁਣ ਦੇਖਦੇ ਹਾਂ ਬਾਕੀ ਕਿਹੜੀ ਸਾਈਡ ਸਵੇਰੇ ਜਾ ਹੁੰਦਾ ਵਾ। ਜੇ ਉੱਧਰ ਨੂੰ ਜ਼ੋਰ ਪੈਗਾ ਤਾਂ ਉੱਧਰ ਲੈ ਆਵਾਂਗੇ, ਕੋਈ ਨਹੀਂ, ਅਗਲਾ ਗੇੜਾ ਇੱਧਰ ਸੰਧੂ ਭਾਈ ਹੁਣਾਂ ਕੋਲ ਲਾ ਲਾਂਗੇ। ਤੇ ਮੁੰਡਿਆਂ ਦੇ ਫੋਨ ਆਉਂਦੇ, ਕਹਿੰਦੇ ਭਾਜੀ ਤੁਸੀਂ ਇੱਧਰ ਲਾ ਜਾਓ, ਚੱਲ ਇੱਧਰ।
ਆਹ ਭਰ ਗਈ ਆ ਇੱਕ ਅਮਨ ਭਾਈ ਵਾਲੀ ਭਰ ਗਈ ਆ ਟਰਾਲੀ, ਆਪਣੀ ਲੱਗੀ ਹੋਈ ਆ ਭਰਨ।
ਉਹ ਇੱਕ ਭਰ ਗਈ ਅਮਨ ਭਾਜੀ ਵਾਲੀ। ਉਹ ਖੜੀ ਆ ਅਮਨ ਭਾਜੀ ਵਾਲੀ। ਲੱਗਾ ਹੋਇਆ ਭਰਨ, ਸਵੇਰੇ ਤੁਰਾਂਗੇ ਫਿਰ ਤੜਕੇ।
ਲੋ ਵੀਰ ਜੀ, ਕਰ ਲਈ ਤਿਆਰੀ ਜਾਣ ਦੀ, ਟਰਾਲੀਆਂ ਡੀਕਣ ਦੇ ਆ। ਅੱਜ ਜਾਣਾ ਪਾਲੀ ਕਲਾਂ ਸੰਧੂ ਭਾਜੀ ਕੋ। ਪਿੱਛੇ ਆਉਂਦੀਆਂ ਟਰਾਲੀਆਂ, ਇਕੱਠੀਆਂ ਆਉਂਦੀਆਂ, ਫਿਰ ਤੁਰਦੇ ਆ। ਤਿਆਰੀ ਆ?
ਹਾਂਜੀ ਹਾਂਜੀ, ਪੂਰੀ ਤਿਆਰੀ।
ਵਧੀਆ ਵਾ, ਵਧੀਆ ਹੀ ਹੋਊਗਾ। ਚਲੋ ਚਲੋ, ਟਾਈਮ ਨਾਲ। ਚਲੋ ਚਲੋ, ਮਾਰੋ ਮਾਰੋ ਸਾਲਾ।
ਲਓ ਜੀ, ਤੁਰੇ ਜਾਂਦੇ ਆ। ਇੱਕ ਟਰਾਲੀ ਆਪਣੀ ਹੋ ਗਈ ਆ, ਇੱਕ ਆ ਪਿੱਛੇ ਆ। ਇੱਕ ਥੋੜਾ ਆਪਣੇ ਆ ਵਾ, ਦੋ ਜਣੇ ਨਾਲ ਨਾਲ ਬਣਾਈ ਜਾਂਦੇ ਨਾਲ ਨਾਲ।
ਲੋ ਜੀ, ਲੋਹੀਆਂ ਖੜੇ ਆ, ਕਹਿੰਦੇ ਲੋਹੀਆਂ ਤੋਂ ਤੁਰੇ ਆ ਹੁਣ ਦਾਰੇ ਵਾਲੇ ਚੱਲੇ ਬੰਨ ਤੇ। ਉਹ ਬੰਨ ਕਹਿੰਦੇ ਟੁੱਟਣ ਵਾਲਾ, ਤਾਂ ਕਰਕੇ ਫਿਰ ਆਲੀ ਜਾਣਾ ਸੀਗਾ, ਆਲੀ ਤੋਂ ਫਿਰ ਮੁੜ ਗਏ ਅਸੀਂ ਐ ਨੂੰ। ਹੁਣ ਫਿਰ ਇੱਧਰ ਦਾਰੇ ਵਾਲੇ ਚੱਲੇ ਆ। ਇਹ ਇੱਥੇ ਕਹਿੰਦੇ ਖਤਰਾ ਵਾ ਪਾਣੀ ਦਾ, ਤਾਂ ਕਰਕੇ ਫਿਰ ਇੱਧਰ ਮੋੜ ਗਈਆਂ ਟਰਾਲੀਆਂ। ਇੱਕ ਹੋਰ ਹੀ ਤੇ
ਇੱਧਰ ਭੈਣ ਚੋ ਪਾਣੀ ਕੱਟਣ ਪੈਂਦਾ ਤਗੜੀਆਂ ਨੂੰ ਤਾਂ ਆਇਆ ਉਹਨੂੰ। ਇੱਥੇ ਦੋਨੇ ਕੰਧ ਨੇ ਫਾਈਨਲ ਇਹ ਸਾਲਾ ਰਾਜਨੀਤੀ ਹੈ ਨਾ ਹਨਾ।
ਹੁਣ ਲੋਹੀਆਂ ਫਾਟਕ ਤੇ ਆ। ਆ ਪੁਲ ਬਣਦਾ ਪਿਆ, ਇਹਦੇ ਨਾਲ ਦੀ ਜਾਂਦੇ ਪਏ ਆ।
ਇੱਕ ਮਿੰਟ ਫੋਨ ਕਰ ਕਰ ਉਹਦੀ ਗੱਲ ਹੀ ਕਹਿੰਦਾ ਉਹਨਾਂ ਦਾ ਨਿਕਲਣਾ।
ਜਾਈ ਜਾਂਦੇ ਆ, ਦਾਰੇ ਵਾਲੇ ਕੋ ਪਹੁੰਚ ਗਏ ਆ। ਦੇਖੋ ਹੁਣ ਜਿਹੜੇ ਬੰਨ ਤੇ ਆ ਕੇ ਤੁਹਾਨੂੰ ਦਿਖਾਉਂਦੇ ਆ ਨਾਲੇ। ਜਾਂਦੇ ਪਏ ਆ। ਸਵੇਰੇ ਅੱਗੇ ਮੀਂਹ ਪੈ ਗਿਆ ਜੀ, ਹੁਣ ਧੁੱਪ ਨਿਕਲ ਗਈ ਆ ਪੂਰੀ ਦੀ। ਉਹ ਉਹ ਤੇ ਬੋਤਲ ਬੜੀ ਖੜੀ
ਰਾਧਾ ਸਵਾਮੀ ਵਾਲੇ ਨਾਲ ਸਾਰਾ
ਆ ਇੱਥੇ।
ਕਹਿਣ ਅਜੇ ਇੱਥੇ ਭਾਵ ਭੀੜ ਬਹੁਤ ਹੈ।
ਸਤਲੁਜ ਦਰਿਆ ਵੇਖੋ ਕਿੰਨਾ ਪਾਣੀ ਹੈ ਜੀ।
ਪਾਣੀ
ਸਪੀਡ ਹੀ ਬੜੀ ਆ ਪਾਣੀ ਦੀ।
ਬਾਹਲੀ ਯਾਰੀ ਸਪੀਡ ਆਈ ਪਾਣੀ ਦੀ, ਇੱਕ ਬੰਨ ਇੱਧਰ ਵੀ ਬੰਨਦੇ ਪਏ ਆ। ਉਹ ਆਪਾਂ ਜਾਣਾ ਇਹਦੇ ਪਰਲੇ ਪਾਸੇ, ਦੂਜੇ ਪਾਸੇ ਉਧਰਲੇ।
ਆ ਗਏ ਟਰਾਲੇ ਵਾਲੇ ਵੇ। ਉਹ ਕਾਲੇ ਸਾਰੇ ਐਨੂੰ ਜਾਣ ਡਏ ਆ। ਉਹ ਬੰਦ ਲੋ ਕਾਲੇ, ਰੋਕ ਹੀ ਨਹੀਂ ਯਾਰ ਮੈਂ ਖਾਈਆਂ ਨਾ ਉਹ ਪੰਪ ਤੇ।
ਚਲੋ ਜੀ, ਗਿੱਦੜ ਪਿੰਡੀ ਲੱਗੇ ਹੋਏ ਟਰਾਲੀ ਖਾਲੀ ਕਰਨ। ਅਮਨ ਭਾਈ ਹੁੰਦੀ ਵਾਲੀ ਹੁੰਦੀ ਵੀ ਆਪਣੀ ਉਹ ਖੜੀ ਆ, ਕਰਦੇ ਪਏ ਆ ਖਾਲੀ। ਮੰਡੀ ਜਿੱਥੇ ਟਰਾਲੀਆਂ ਲਾਉਂਦੇ, ਬੋਰੇ ਭਰਦੇ ਆ, ਇੱਥੋਂ ਮੁੜ ਕੇ ਜਾਂਦੀ ਉੱਥੇ ਬੰਨ ਤੇ। ਟਰਾਲੀਆਂ ਲਾਈਆਂ ਹੋਈਆਂ, ਜਿੱਥੇ ਮਿੱਟੀ ਦੀ ਲੋੜ ਹੋਵੇ ਮਿੱਟੀ ਲੱਦ ਕੇ ਲੈ ਜਾਂਦੇ ਆ, ਨਹੀਂ ਬੋਰੇ ਜਾਂਦੇ ਇੱਥੇ, ਬੋਰੇ ਉਹ ਤੇ ਭਰਦੇ ਪਏ ਆ ਸ਼ੈੱਡ ਥੱਲੇ। ਇਹ ਮੰਡੀ ਆ, ਦਾਣਾ ਮੰਡੀ ਇੱਥੇ ਇਹਨਾਂ ਦੀ, ਇੱਥੇ ਭਰਦੇ ਆ। ਇੱਧਰ ਆ ਵੀ ਟਰਾਲੀ ਖਾਲੀ ਹੋਣ ਆਈ ਆ। ਆਹ ਤੇ ਆ ਕੋਈ ਨਾ ਲੋ ਲੱਗ ਗਈ ਆਪਣੀ ਟਰਾਲੀ ਵੀ। ਉਹ ਹੋ ਗਿਆ ਜੇਸੀਬੀ ਨਾਲ, ਹੁਣ ਬੰਦੇ ਖਾਲੀ ਕਰਦੇ ਵੇ, ਬਾਕੀ ਜਿੰਨੀ ਰਹਿ ਗਈ ਅੱਗੇ ਅੱਗੇ ਅੱਗੇ। ਆਪਣਾ ਟਰੈਕਟਰ ਲੱਗਾ ਹੋਇਆ, ਆਹ ਹੁੰਦੀ ਵੀ ਆਪਣੀ ਖਾਲੀ। ਲੱਗੇ ਹੋਏ ਆ ਮੁੰਡੇ ਖਾਲੀ ਕਰਨ।
ਲੱਥੀ ਜਾਂਦੀ ਉਹ। ਪੂਰਾ ਬਾਈ ਉਹਦਾ ਵਾਹਵਾ ਭਰ ਕੇ ਰੱਖਿਆ ਹੋਇਆ ਨਾ ਇਹਨਾਂ ਨੇ।
ਹੂੰ।
ਭਰੀ ਜਾਂਦੇ ਬੋਰੇ ਵੀ ਇੱਧਰ ਨਾਲ ਨਾਲ। ਦਾਣਾ ਮੰਡੀ ਹੁੰਦੀ ਵੀ ਖਾਲੀ, ਉਹਨਾਂ ਦੁਕਾਨੇ ਨਾਲੇ ਅੱਗੇ। ਇਹ ਵੀ ਕਈਆਂ ਨਾਲ ਲਾਉਣੀ ਪੈਣੀ ਅੱਗੇ। ਇਹ ਵੀ ਕਈਆਂ ਨਾਲ ਲਾਉਣੀ ਪੈਣੀ ਅੱਗੇ, ਹਨਾ ਭਾਜੀ?
ਹੂੰ।
ਕਈਆਂ ਨਾਲ ਲਾਉਣੀ ਪਊਗਾ ਇਹਨਾਂ ਨੂੰ ਵੀ।
ਹੂੰ।
ਲਓ ਜੀ, ਖਾਲੀਆਂ ਹੋ ਗਈਆਂ ਟਰਾਲੀਆਂ ਆਪਣੀਆਂ। ਹੁਣ ਚੱਲੇ ਆ, ਠੰਡਾ ਠੰਡਾ ਪੀਂਦੇ ਪਏ ਆ, ਫੇਰ ਜਾਂ ਤੁਰਦੇ ਆ ਘਰ ਨੂੰ। ਚਲੋ ਚਲੋ, ਜਾਂਦੇ ਆ ਫਿਰ ਰਾਹ ਚ।
ਮੀਟਿੰਗ ਕਰਨ ਲੱਗ ਪਏ।
ਟਰਾਲੀਆਂ ਹੋ ਗਈਆਂ, ਸ਼ਾਮਾਂ ਹੀ ਪੈ ਗਈਆਂ, ਚਾਰ ਸਾਢੇ ਚਾਰ ਵਾ ਹੋ ਗਏ ਆ। ਫਿਰ ਜਾਂਦੇ ਆ ਘਰੇ ਹੁਣ।
ਕਲਿੱਪ ਕੱਢ ਕੇ ਹੋਣੀ ਆ ਕਲਿੱਪ।
ਨਾ ਕੋਈ ਨਾ ਬ్రో, ਜਾਂਦੇ ਆ, ਤੁਹਾਨੂੰ ਦਿਖਾਉਂਦੇ ਆ ਨਾਲੇ। ਲੋਹੀਆਂ ਆ ਗਏ ਆ, ਉਹ ਤੋਂ ਤੁਰ ਪਏ ਸੀਗੇ, ਵਾ ਹੋ ਗਈਆਂ ਟਰਾਲੀਆਂ ਖਾਲੀਆਂ ਉੱਥੇ, ਫਿਰ ਤੁਰ ਪਏ, ਲੋਹੀਆਂ ਆ ਗਏ ਆ ਹੁਣ। ਉਹ ਟਰਾਲੀ ਇੱਕ ਉਹ ਪਿੱਛੇ ਆਉਂਦੀ ਆ ਆਪਣੇ, ਅੱਗੇ ਉਹ ਪਿੱਛੇ ਆ ਭਾਈ ਵਾਲੀ। ਲੋਹੀਆਂ ਫਾਟਕ ਆ, ਲੋਹੀਆਂ ਫਾਟਕ ਤੇ ਆ ਗਏ ਆ। ਚੱਲੇ ਆ ਘਰ ਨੂੰ ਬਸ।
ਜਾਂਦੇ ਪਏ ਆ।